ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਅੱਜ ਆਪਾਂ ਤੁਹਾਨੂੰ ਇੱਕ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਵੱਛੀ ਦਿਖਾਉਣੀ ਆ। ਦੂਜਾ ਸੂਆ ਸੂਈ ਆ, ਸਵੇਰ 4 ਵਜੇ ਸੂਈ ਆ ਇਹ। ਜੇਰੇ ਦੀ ਆ ਪ੍ਰੋਪਰ ਪਈ ਆ, ਦੇਖ ਸਕਦੇ ਹੋ ਜੇਰ ਪ੍ਰੋਪਰ ਪੈ ਚੁੱਕੀ ਆ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਾਂ 21 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ। 21 ਤਰੀਕ ਤੀਜਾ ਮਹੀਨਾ 2024, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਸੋ ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਆਪਾਂ ਨੂੰ ਸਾਹੀਵਾਲ ਤੇ ਜਰਸੀ ਦਾ ਕ੍ਰਾਸਪਣ ਚਾਹੀਦਾ, ਕਿਉਂਕਿ ਅੱਗੇ ਗਰਮੀ ਦਾ ਮੌਸਮ ਆ ਰਿਹਾ, ਤਾਂ ਗਰਮੀ ਦੇ ਵਿੱਚ ਇਹ ਗਰਮੀ ਵੀ ਘੱਟ ਮੰਗਾਉਣ ਦੀਆਂ ਨੇ ਤੇ ਦੁੱਧ ਵੀ ਬਾਕੀ ਇਹਨਾਂ ਦਾ ਸੰਘਣਾ ਹੁੰਦਾਗਾ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ: 94782 63916, 98784 48264, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਸੋ ਆਜੋ ਇੱਕ ਵੱਛੀ ਤੁਹਾਨੂੰ ਦਿਖਾਵਾਂਗੇ ਤੇ ਨਾਲ ਇੱਕ ਵੱਛੀ ਹੋਰ ਦਿਖਾਵਾਂਗੇ। ਉਹ ਕ੍ਰਾਸ ਪਾਣ ਦੇ ਵਿੱਚ ਜਰਸੀ ਕ੍ਰਾਸ ਆ, ਸੂਣ ਵਾਲੀ ਆ, ਤੇ ਇਹ ਵੱਛੀ ਸੂਈ ਸਵਾਈ ਆ। ਜੇਰ ਜੱਪਾ ਡਾਨਾ ਸਾਰਾ ਕੁਝ ਤੁਸੀਂ ਦੇਖ ਸਕਦੇ ਹੋ। ਜੇਰ ਪ੍ਰੋਪਰ ਪੈ ਚੁੱਕੀ ਆ, ਬਹੁਤ ਮੇਨ ਕੰਮ ਹੁੰਦਾ ਜੇਰ ਦਾ। ਸੋ ਥਣ ਨੇੜ ਤੋਂ ਚੈੱਕ ਕਰਾਵਾਂਗੇ, ਪਹਿਲਾਂ ਤੋੜ ਕੇ ਦਿਖਾ ਦਿੰਨੇ ਆ। ਦੇਖ ਸਕਦੇ ਹੋ ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ। ਚਾਰੇ ਗੁੱਠਾਂ ਤੇ ਥਣ ਲੱਗੇ ਹੋਏ ਆ, ਪੋਲੀ ਤੇ ਮੋਟੀ ਚਵਾਈ ਆ। ਤੁਹਾਨੂੰ ਧਾਰਾਂ ਵੀ ਮਾਰ ਕੇ ਦਿਖਾਵਾਂਗੇ। ਘਰੇ ਚੋਣ ਵਾਲਾ ਮੱਝਾਂ ਵਰਗਾ ਥਣ ਲੱਗਿਆ ਹੋਇਆ ਦੇਖ ਸਕਦੇ ਹੋ ਤੁਸੀਂ। ਥਣ ਹੀ ਦੱਸਦਾ ਚਵਾਈ। ਬਾਕੀ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਆਪਾਂ ਧਾਰਾਂ ਵੀ ਮਰਵਾ ਕੇ ਦਿਖਾਵਾਂਗੇ। ਪੁੱਤ ਖੋਲ ਦੇ, ਪਹਿਲਾਂ ਤੋੜ ਕੇ ਦਿਖਾ ਦੇ। ਬੱਚਾ ਮੇਲ ਕਾਫ ਆ ਗਿਆ ਮਗਰ, ਬਹੁਤ ਚੰਗਾ ਸੀਮਨ ਭਰਾਇਆ ਸੀਗਾ, ਮੇਲ ਕਾਫ ਆ ਗਿਆ ਮਗਰ। ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ। ਪਹਿਲੇ ਸੂਏ ਦਾ ਰਿਕਾਰਡ ਆ ਜਿਹੜਾ 20-21 ਕਿਲੋ ਦਾ ਹੈਗਾ। ਦੂਜਾ ਸੂਆ ਇਹ ਅੱਜ ਸਵੇਰ 4 ਵਜੇ ਸੂਈ ਆ। ਤੋਰ ਦੇ ਪੁੱਤ ਬਾਹਰ। ਸੋ ਤੋਰਾ ਵਗੈਰਾ ਤੁਸੀਂ ਬੈਠ ਦਾ ਦੇਖ ਸਕਦੇ ਹੋ, ਹਾਈਟ ਚੈੱਕ ਕਰ ਸਕਦੇ ਹੋ, ਲੈਂਥ ਚੈੱਕ ਕਰ ਸਕਦੇ ਹੋ। ਸੋਹਣਾ ਹਵਾਨਾ ਤਿਆਰ ਕੀਤਾਗਾ, ਫੁੱਲ ਹਾਈਟ ਫੁੱਲ ਲੈਂਥ ਆ। ਬਹੁਤ ਪਲੀ ਵੀ ਵੱਛੀ ਆ, ਜਰਸੀ ਕ੍ਰਾਸ ਦੇ ਵਿੱਚ ਆ ਗਈ ਹੈ। ਜਰਸੀ ਤੇ ਸਾਹੀਵਾਲ ਦਾ ਕ੍ਰਾਸ ਪਾਣਾ ਥੋੜਾ ਬੱਚੇ ਨੂੰ ਤੇਜ਼ੀ ਕਰਦੀ ਆ। ਦੇਖ ਸਕਦੇ ਹੋ ਤੁਸੀਂ ਹਵਾਨਾ ਚੈੱਕ ਕਰ ਸਕਦੇ ਹੋ, ਹਾਈਟ ਲੈਂਥ ਪੂਰੀ ਪਲੀ ਵੀ ਵੱਛੀ ਆ। ਸੋਹਣਾ ਹਵਾਨਾ ਤਿਆਰ ਕੀਤਾਗਾ। ਬੰਨ੍ਹ ਦੇ ਪੁੱਤ। ਸੋ ਜੇਰ ਤੁਹਾਨੂੰ ਮੈਂ ਦੁਬਾਰਾ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਬਹੁਤ ਮੇਨ ਕੰਮ ਹੁੰਦਾ ਜੇਰ ਦਾ, ਆਪਣੇ ਘਰੇ ਪਈ ਆ, ਪ੍ਰੋਪਰ ਪਈ ਆ, ਪਸ਼ੂ ਦੁੱਧ ਤੇ ਜਲਦੀ ਆ ਜਾਂਦਾਗਾ। ਬਾਕੀ ਪਸ਼ੂ ਅੱਗੇ ਰਿਪੀਟਰ ਨਹੀਂ ਹੁੰਦਾ। ਬਾਕੀ ਥਣ ਬਹੁਤ ਸੋਹਣਾ ਲੱਗਿਆਗਾ। ਬੱਚਾ ਥਣ ਫੜਨ ਲੱਗ ਗਿਆ। ਤੁਹਾਨੂੰ ਪਸਮਾ ਕਰਕੇ ਧਾਰਾਂ ਮਾਰ ਕੇ ਦਿਖਾ ਦਾਂਗੇ। ਧਾਰਾਂ ਵੀ ਪੁੱਤ ਮਾਰ ਕੇ ਦਿਖਾ ਦੀ, ਪਾਣੀ ਲਿਆ ਮਾੜਾ ਜਿਹਾ। ਦੇਖ ਸਕਦੇ ਹੋ ਬੱਚਾ ਲਾਇਆ ਆਪਾਂ, ਕੋਈ ਨਿਆਣਾ ਪਾਓ ਨਾ ਪਾਓ, ਕੋਈ ਔਲ ਵਗੈਰਾ ਨਹੀਂ ਕਰਦੀ, ਠੰਡੀ ਸੀਲ ਆ। ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਨੂੰ ਕ੍ਰਾਸ ਪਾਣ ਦੇ ਵਿੱਚ ਠੰਡੀ ਸੀਲ ਘਰੇ ਚੋਣ ਵਾਲੀ ਵਹਿੜ ਚਾਹੀਦੀ ਆ। ਚੰਗਾ ਥਣ ਲੱਗਿਆ ਹੋਇਆ ਘਰੇ ਚਵਾਈ ਵਾਲਾ। ਸੋ ਆਪਾਂ ਬੱਚਾ ਲਾ ਕੇ ਪਸਮਾ ਕਰਾਇਆ, ਤੁਸੀਂ ਪਸਮਾ ਵਗੈਰਾ ਦੇਖ ਸਕਦੇ ਹੋ ਵੱਛੀ ਦਾ। ਕੱਲਾ ਕੱਲਾ ਨਿਖੜਵਾਂ ਥਣ ਆ ਤੁਸੀਂ ਦੇਖ ਸਕਦੇ ਹੋ। ਪਸਮਾ ਪੂਰਾ ਕਰ ਲਿਆ ਵੱਛੀ ਨੇ। ਹੁਣ ਧਾਰਾਂ ਮਾਰ ਦੇ ਪੁੱਤ, ਲੀਟਰ 'ਚ ਹੀ ਮਾਰ ਦੇ ਧਾਰਾਂ, ਚਾਹੇ ਮਾਰ ਦੇ, ਅਗਲੇ ਥਣਾਂ ਦੀਆਂ ਮਾਰ ਦੇ।
ਸੋ ਦੇਖ ਸਕਦੇ ਹੋ, ਪੋਲੀ ਤੇ ਮੋਟੀ ਚਵਾਈ ਆ, ਪੂਰੀ ਰੂੰ ਵਰਗੀ ਚਵਾਈ ਆ, ਜਿਹਨੂੰ ਆਪਾਂ ਕਹਿ ਤਾਂ ਦਿੰਨੇ ਆ। ਤੁਹਾਨੂੰ ਧਾਰ ਵੱਜਦੀ ਸੁਣਦੀ ਹੋਊ ਥੱਲੇ ਲੀਟਰ 'ਚ, ਪੋਲੀ ਤੇ ਮੋਟੀ ਚਵਾਈ। ਕੋਈ ਮੇਰਾ ਵੀਰ ਆਨਲਾਈਨ ਮੰਗਾਊਂਗਾ, ਥਣਾਂ 'ਚ ਪਾਸ ਹੈ, ਕੋਈ ਭੂਰ ਸਰਲਾ ਨਹੀਂ, ਕੋਈ ਛਿੱਟਾ ਨਹੀਂ, ਪੋਲੀ ਤੇ ਮਗਰਲੇ ਥਣਾਂ ਦੀ ਮਾਰਦੇ ਚਵਾਈ, ਤੁਹਾਨੂੰ ਆਵਾਜ਼ ਸੁਣਦੀ ਹੋਊ ਦੂਰੋਂ ਕੈਮਰੇ ਦੇ ਵਿੱਚ। ਦੇ ਸਕਦੇ। ਓਕੇ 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 ਪੁੱਤ, ਓਕੇ ਬਸ। ਦੇ ਸਕਦੇ ਹੋ, ਲੀਟਰ ਉੱਪਰ ਕਰਤਾ ਇਹਨੇ, ਦੋ ਚਾਰ ਧਾਰਾਂ 'ਚ ਹੀ ਲੀਟਰ ਭਰਨ ਵਰਗਾ ਕਰਤਾ। ਸੋ ਠੰਡੀ ਸੀਲ, ਜਰਸੀ ਤੇ ਸਾਹੀਵਾਲ ਦਾ ਕ੍ਰਾਸ। ਹਟ ਜਾ ਪੁੱਤ ਪਾਸੇ। ਜਿਹੜੇ ਮੇਰੇ ਵੀਰਾਂ ਦੀ ਡਿਮਾਂਡ ਹੋਈ, ਉਹ ਫੋਨ ਤੇ ਸੰਪਰਕ ਬਣਾ ਕੇ ਇਹਨੂੰ ਖਰੀਦ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਇਹਦੇ ਨਾਲ ਤੁਹਾਨੂੰ ਇੱਕ ਕ੍ਰਾਸ ਪਣ ਦਾ ਵੱਛੀ ਦਿਖਾਉਣੀ ਆ, ਦੇਖ ਸਕਦੇ ਹੋ। ਇਹਨੂੰ ਵੀ ਤੋਰ ਦੇ ਪੁੱਤ ਬਾਹਰ ਮਾੜਾ ਜਿਹਾ। ਜਰਸੀ ਦਾ ਕ੍ਰਾਸ ਹੈ ਵੀ, ਵੱਛੀ ਸੂ ਰਹੀ ਆ, ਦੋ ਚਾਰ ਦਿਨ ਹੀ ਲੈਂਦੀ ਆ ਸੂਣ ਨੂੰ। ਥਣ ਇਹਦਾ ਬਹੁਤ ਚੰਗਾ ਲੱਗਿਆ ਹੋਇਆ, ਦੇਖ ਸਕਦੇ ਹੋ। ਕੱਲਾ ਕੱਲਾ ਨਿਖੜਵਾਂ ਥਣ ਆ, ਦੇਖ ਸਕਦੇ ਹੋ। ਫੇਸ ਕੁਆਲਿਟੀ ਦੇਖ ਸਕਦੇ ਹੋ। ਤੋਰ ਦੇ ਪੁੱਤ ਮਾੜੀ ਜਿਹੀ ਬਾਹਰ, ਗੇੜਾ ਦਵਾ ਦੇ, ਕਿਉਂਕਿ ਹੁਣ ਗਰਮੀਆਂ ਦੇ ਵਿੱਚ ਆਹੀ ਤਰ੍ਹਾਂ ਦੀ ਬਰੀਡ ਚੱਲਣੀ ਆ, ਕ੍ਰਾਸ ਬਰੀਡ ਜ਼ਿਆਦਾਤਰ। ਇਹਦਾ ਦੁੱਧ ਵੀ 18-19 ਕਿਲੋ ਪਾਇਆ ਹੋਇਆ ਪਲੂਣ ਦਾ ਦੁੱਧ, 20 ਕਿਲੋ ਤੋਂ ਬਾਹਰ ਇਹ ਵੀ ਪਾ ਦੂ, ਚੰਗੀ ਜਾਨ ਵਾਲੀ ਆ। ਦੇਖ ਸਕਦੇ ਹੋ, ਹਵਾਨਾ ਚੈੱਕ ਕਰ ਸਕਦੇ ਹੋ, ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਹੈ ਵੀ। ਕੁਝ ਕੁ ਦਿਨ ਲਊ ਸੂਣ ਨੂੰ। ਘੁਮਾ ਲਾ ਪੁੱਤ। ਥਣ ਇਹਦੇ ਵੀ ਬਹੁਤ ਸੋਹਣਾ ਲੱਗਿਆ ਹੋਇਆ, ਹੱਥੀਂ ਚੋਣ ਵਾਲਾ ਬਹੁਤ ਸੋਹਣਾ ਥਣ ਲੱਗਿਆ ਹੋਇਆ। ਦੁੱਧ ਵੀ ਬਾਕੀ ਇਹਦਾ ਫੈਂਟ ਵਾਲਾ ਹੋਊਗਾ। ਬਾਕੀ ਠੰਡੀ ਸੀਲ ਇਹ ਵੀ ਬਰਫ਼ ਵਰਗੀ ਆ ਜੀ, ਦੇਖ ਸਕਦੇ ਹੋ। ਪਿੱਠ ਪੁੜਾ ਦੇਖ ਸਕਦੇ ਹੋ ਵੱਛੀ ਦਾ, ਕੰਪੈਕਟ ਅਡਰ ਰੱਖੂਗੀ, ਪੂਰਾ ਸੋਹਣਾ ਥਣ ਆ ਗੁੱਲੇ ਵਾਲਾ। ਸੋ ਇਹ 2 ਨੰਬਰ ਤੇ ਤੁਹਾਨੂੰ ਦਿਖਾ ਚੁੱਕੇ ਆਪਾਂ ਵਹਿੜ, ਗੱਭਣ ਵਹਿੜ ਆ ਇਹ, ਦੋ ਚਾਰ ਦਿਨ ਸੂਣ ਨੂੰ ਲੈਂਦੀ ਆ। ਸੋ ਦੇਖ ਸਕਦੇ ਹੋ, ਠੰਡੀ ਸੀਲ ਇਹ ਵੀ ਪੂਰੀ ਆ, ਕਿਉਂਕਿ ਕ੍ਰਾਸ ਪਸ਼ੂ ਨਾ ਠੰਡਾ ਸੀਲ ਹੋਣਾ ਬਹੁਤ ਜ਼ਰੂਰੀ ਹੁੰਦਾ। ਪਿੱਛੇ ਹੱਥ ਫੇਰ ਦੇ ਪੁੱਤ, ਦੇਖ ਸਕਦੇ ਹੋ, ਠੰਡੀ ਸੀਲ ਇਹ ਵੀ ਪੂਰੀ ਆ। ਸੋ ਹਟ ਜਾ ਪੁੱਤ ਪਾਸੇ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।